ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਂ ਇੱਕ ਅਜਿਹਾ ਇੱਕ ਹੋਰ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਤੋਂ ਬਾਅਦ ਅ, ਦੋ ਜਣਿਆਂ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਪੰਜ ਨੌਜਵਾਨ ਆਪਣੇ ਦੋਸਤ ਦੀ ਮੰਗਣੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਵਾਪਸ ਘਰ ਆ ਰਹੀ ਸੀ, ਤਾਂ ਓਵਰ ਕੇ ਓਵਰਟੇਕ ਕਰਦੇ ਸਮੇਂ ਅਚਾਨਕ ਉਹਨਾਂ ਦੀ ਕਾਰ ਜੋ ਹੈ ਉਹ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਕਾਰ ਦੇ ਵਿੱਚ ਪੰਜ ਨੌਜਵਾਨ ਸਨ, ਜਿਨ੍ਹਾਂ ਦੇ ਵਿੱਚ ਦੋ ਦੀ ਮੌਤ ਹੋ ਗਈ ਤੇ ਤਿੰਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰੈਫਰ ਕਰ ਦਿੱਤਾ ਗਿਆ। ਤਾਂ ਪੂਰੀ ਜੋ ਘਟਨਾ ਵਾਪਰੀ ਹੈ, ਇਹ ਜੋ ਸੜਕ ਹਾਦਸਾ ਵਾਪਰਿਆ, ਪਟਿਆਲਾ ਦੇ ਦੁਗਾਲ ਪਿੰਡ ਦੇ ਵਿੱਚ ਵਾਪਰਿਆ, ਜਿੱਥੇ ਅ, ਪੰਜ ਨੌਜਵਾਨ ਜਿਹੜੇ ਨੇ ਉਹ ਆਪਣੇ ਦੋਸਤ ਦੀ ਮੰਗਣੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਵਾਪਸ ਘਰ ਆ ਰਹੇ ਸੀ। ਤਾਂ ਦੋਵੇਂ ਮ੍ਰਿਤਕ ਜਾਖਲ ਦੇ ਦੱਸੇ ਜਾ ਰਹੇ, ਦਾ- ਜਾਖਲ ਦੇ ਰਹਿਣ ਵਾਲੇ ਸੀਗੇ ਦੋਵੇਂ ਮੁੰਡੇ। ਤਾਂ ਉਸ ਤੋਂ ਬਾਅਦ ਅ, ਕਾਰ ਦੇ ਜੇਕਰ ਤੁਸੀਂ ਹਾਲ ਦੇਖ ਲਓ ਤਾਂ ਕਾਰ ਦੇ ਪਰਖੱਚੇ ਉੱਡ ਗਏ ਨੇ। ਤਾਂ ਬੜਾ ਹੀ ਦਿਲ ਦਹਿਲਾ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ, ਇਹ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿੱਥੇ ਦੋ ਮੁੰਡਿਆਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਸ਼ਨੀਵਾਰ ਅ, ਦੀ ਸਵੇਰ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਜਾਖਲ ਦੇ ਦੋ ਮੁੰਡੇ ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਗਈ ਤੇ ਤਿੰਨ ਜਾਣੇ ਜਿਹੜੇ ਨੇ ਉਹ ਜ਼ਖਮੀ ਨੇ, ਜਿਨ੍ਹਾਂ ਨੂੰ ਰੈਫਰ ਕਰ ਦਿੱਤਾ ਗਿਆ। ਤਾਂ ਜਾਂਚ ਤੋਂ ਬਾਅਦ ਅੰਸ਼ੁਲ ਅਤੇ ਅਤੁਲ ਨੂੰ ਅ, ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦਕਿ ਤਿੰਨ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਪਟਿਆਲਾ ਅ, ਹਸਪਤਾਲ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ। ਤਾਂ ਬੜਾ ਹੀ ਦਿਲ ਦਹਿਲਾ ਦੇਣ ਵਾਲਾ, ਬੜਾ ਹੀ ਮੰਦਭਾਗਾ ਭਾਣਾ ਇਹਨਾਂ ਨੌਜਵਾਨਾਂ ਦੇ ਨਾਲ ਵਾਪਰਿਆ। ਤਾਂ ਕਾਰ ਤੁਸੀਂ ਵੇਖ ਸਕਦੇ ਹੋ, ਕਾਰ ਦੇ ਕਿਸ ਤਰ੍ਹਾਂ ਪਰਖੱਚੇ ਜਿਹੜੇ ਨੇ ਉੱਡ ਗਏ ਨੇ, ਤਾਂ ਚਕਨਾਚੂਰ ਹੋ ਗਈ ਹੈ ਕਾਰ। ਤਾਂ ਧੁੰਦ ਦੇ ਕਾਰਨ ਦੱਸਿਆ ਜਾ ਰਿਹਾ ਹੈ, ਧੁੰਦ ਦੇ ਕਾਰਨ ਇਹ ਜਿਹੜਾ ਸੜਕ ਹਾਦਸਾ ਵਾਪਰਿਆ। ਪੰਜ ਨੌਜਵਾਨ ਖੁਸ਼ੀ-ਖੁਸ਼ੀ ਵਾਪਸ ਆ ਰਹੇ ਸੀ, ਆਪਣੇ ਦੋਸਤ ਦੀ ਮੰਗਣੀ ਅ, ਦਾ ਕੋਈ ਪ੍ਰੋਗਰਾਮ ਰੱਖਿਆ ਸੀ, ਫੰਕਸ਼ਨ ਰੱਖਿਆ ਸੀ, ਫੰਕਸ਼ਨ ਤੋਂ ਵਾਪਸ ਜਿਹੜੇ ਨੇ ਆ ਰਹੇ ਸੀ ਤਿੰਨ ਪੰਜੇ ਜਾਣੇ। ਤਾਂ ਪੰਜਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ ਹੈ, ਅੰਸ਼ੁਲ ਅਤੇ ਅਤੁਲ ਦੀ ਜਿਹੜੀ ਹੈ ਮੌਤ ਹੋ ਗਈ ਹੈ, ਜਿਹੜੇ ਕਿ ਜਾਖਲ ਦੇ ਰਹਿਣ ਵਾਲੇ ਨੇ। ਤਾਂ ਤਿੰਨ ਜਿਹੜੇ ਨੇ ਉਹ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਪਟਿਆਲਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਪੰਜ ਦੋਸਤ ਸੀਗੇ, ਅੰਸ਼ੁਲ, ਅਤੁਲ, ਹਿਮਾਂਸ਼ੂ ਅਤੇ ਚੈਰੀ, ਇਹ ਸਾਰੇ ਦੋਸਤ ਸੀਗੇ ਜਿਹੜੇ ਕਿ ਆਪਣੇ ਦੋਸਤ ਦੀ ਮੰਗਣੀ ਦੇ ਅ, ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਾਰ ਤੇ ਸਵਾਰ ਹੋ ਕੇ ਵਾਪਸ ਆ ਰਹੇ ਸੀ ਤੇ ਸੰਗਰੂਰ ਦੇ ਅ, ਦਿੜਬਾ ਦੇ ਵਿੱਚ ਇਹ ਫੰਕਸ਼ਨ ਤੇ ਗਏ ਹੋਏ ਸੀਗੇ। ਸੰਗਰੂਰ ਦੇ ਦਿੜਬਾ ਦੇ ਵਿੱਚ ਜਿਹੜਾ ਉਹ ਫੰਕਸ਼ਨ ਸੀਗਾ, ਜਿੱਥੇ ਇਸ ਦੇ ਦੋਸਤ ਦੀ ਜਿਹੜੀ ਹੈ ਅ, ਮੰਗਣੀ ਦਾ ਪ੍ਰੋਗਰਾਮ ਸੀ, ਉੱਥੇ ਗਏ ਹੋਏ ਸੀਗੇ ਤੇ ਉਹਨਾਂ ਨੇ ਅ, ਜਾਂਦੇ ਸਮੇਂ ਰਸਤੇ ਦੇ ਵਿੱਚ ਪੰਜਾਬ ਦੇ ਮੂਨਕ 'ਚ ਆਪਣੇ ਇੱਕ ਹੋਰ ਦੋਸਤ ਨੂੰ ਕਾਰ 'ਚ ਬਿਠਾ ਲਿਆ। ਉਸ ਤੋਂ ਬਾਅਦ ਪ੍ਰੋਗਰਾਮ ਖਤਮ ਹੁੰਦਾ ਹੈ। ਪਹਿਲਾਂ ਚਾਰ ਜਾਣੇ ਸੀ, ਉਸ ਤੋਂ ਬਾਅਦ ਮੂਨਕ ਤੋਂ ਇੱਕ ਹੋਰ ਦੋਸਤ ਉਹਨਾਂ ਨੇ ਨਾਲ ਚੜਾਇਆ ਕਾਰ ਦੇ ਵਿੱਚ। ਉਸ ਤੋਂ ਬਾਅਦ ਇਹ ਸਾਰੇ ਫੰਕਸ਼ਨ ਤੇ ਜਾਂਦੇ ਨੇ। ਉਸ ਤੋਂ ਬਾਅਦ ਇਹ ਜਦੋਂ ਵਾਪਸ ਆ ਰਹੇ ਹੁੰਦੇ ਨੇ ਤਾਂ ਇਸ ਦੌਰਾਨ ਹੀ ਜਿਹੜਾ ਇਹ ਹਾਦਸਾ ਜਿਹੜਾ ਹੈਗਾ ਵਾਪਰ ਜਾਂਦਾ। ਤਾਂ ਪਾਤੜਾਂ ਖੇਤਰ ਦੇ ਪਿੰਡ ਦੁਗਾਲ ਦੇ ਵਿੱਚ ਇਹ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦੇ, ਧੁੰਦ ਦੇ ਕਾਰਨ ਜਿਹੜਾ ਇਹ ਪੂਰਾ ਹਾਦਸਾ ਵਾਪਰਿਆ। ਤਿੰਨ ਜਾਣੇ ਜ਼ਖਮੀ ਨੇ, ਜਿਹਨਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ ਤੇ ਦੋ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਬੜਾ ਹੀ ਮੰਦਭਾਗਾ ਭਾਣਾ ਇਹਨਾਂ ਅ, ਪੰਜ ਨੌਜਵਾਨਾਂ ਦੇ ਨਾਲ ਵਾਪਰਿਆ, ਦੋ ਜਣਿਆਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਬੜਾ ਹੀ ਦੁਖਦਾਈ ਇਹ ਸਮਾਂ ਹੈ ਪਰਿਵਾਰ ਦੇ ਲਈ। ਤਾਂ ਤਸਵੀਰਾਂ ਤੁਸੀਂ ਦਿਖਾ ਦੇਖ ਰਹੇ ਹੋ ਕਿਸ ਤਰ੍ਹਾਂ ਪਰਖੱਚੇ ਜਿਹੜੇ ਉੱਡ ਗਏ ਨੇ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ, ਕੀ ਕਹਿਣਾ ਉਹਨਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਵਜੇ ਐਕਸੀਡੈਂਟ ਹੋਇਆ ਜੀ। ਸਾਨੂੰ ਦੋ ਵਜੇ ਫੋਨ ਆਇਆ ਰਾਹਗੀਰ ਦਾ, ਆਪਣੇ ਚੈਨਲ ਤੋਂ ਦੇਖ ਕੇ ਉਹਨੇ ਫੋਨ ਕੀਤਾ ਸਾਨੂੰ।
ਕਿੱਥੋਂ ਆ ਰਹੀ ਸੀ ਗੱਡੀ, ਕਿੱਧਰ ਜਾ ਰਹੀ ਸੀ ਇਹ?
ਇਹ ਸਰ ਸੰਗਰੂਰ ਸਾਈਡ ਤੋਂ ਆ ਰਹੀ ਸੀ, ਮੂਨਕ ਜਾਖਲ ਵੱਲ ਜਾ ਰਹੀ ਸੀ। ਪੰਜ ਮੁੰਡੇ ਸੀ ਇਹਦੇ 'ਚ।
ਤੁਸੀਂ ਪਹੁੰਚੇ ਇਸ ਮੌਕੇ ਤੇ?
ਅਸੀਂ ਦੋ ਵੱਜ ਕੇ ਪੰਦਰਾਂ ਮਿੰਟ ਦੇ, ਧੁੰਦ ਬਹੁਤ ਜ਼ਿਆਦਾ ਸੀਗੀ ਜੀ।
ਤੇ ਕੀ ਹਾਲਾਤ ਸੀ ਉਸ ਟਾਈਮ?
ਉਸ ਟਾਈਮ ਜ਼ਿਆਦਾ ਫੱਟੜ ਸੀਗੇ, ਦੋ ਮੁੰਡੇ ਤਾਂ ਡੈੱਡ ਸੀਗੇ ਜੀ।
ਦੋ ਦੀ ਡੈਥ ਹੋ ਗਈ।
ਹਾਂਜੀ ਹਾਂਜੀ ਉਦੋਂ ਅਸੀਂ ਉਹ ਅਸੀਂ ਆਪਣੀ ਗੱਡੀ ਦੇ ਵਿੱਚ ਪਿੱਛੇ ਪਾ ਕੇ ਲੈ ਕੇ ਗਏ ਹਾਂ ਸਿਵਲ ਹਸਪੀਟਲ, ਤੇ ਤਿੰਨ ਨੂੰ ਉਹਨਾਂ ਨੇ ਅੱਗੇ ਰੈਫਰ ਕਰਤਾ ਤੇ ਦੋ ਡੈੱਡ ਕਲੀਅਰ ਕਰਤੇ ਜੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ? ਹਾਂ, ਕਾਰਨ ਕੀ ਮੰਨਦੇ ਹੋ ਹਾਦਸਾ ਜਿਹੜਾ ਹੋਇਆ ਇੰਨਾ ਤਕੜਾ?
ਇਹ ਹਾਦਸੇ ਦਾ ਸਰ ਸੰਗਰੂਰ ਸਾਈਡ ਤੋਂ ਆ ਰਹੇ ਸੀਗੇ, ਇਹਨਾਂ ਨੇ ਕਿਤੇ ਓਵਰਟੇਕ ਹੋ ਗਈ ਗੱਡੀ, ਡਿਵਾਈਡਰ ਦੇ ਵਿੱਚ ਵੱਜੀ ਹੈ ਗੱਡੀ ਆਪਣੇ।
ਸਪੀਡ ਵੀ ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਪੁਲਿਸ ਕਾਰਵਾਈ ਕਰਕੇ ਅ- ਅਗਲੀ ਕਾਰਵਾਈ।
ਕੀ ਅਪੀਲ ਹੈ ਵੀ ਵਾਹਨ ਚਾਲਕਾਂ ਨੂੰ ਜਿਵੇਂ ਹਾਦਸੇ ਹੋ ਰਹੇ ਨੇ?
ਇਹਨਾਂ ਨੂੰ ਅਪੀਲ ਕਰਦੇ ਆ ਵੀ ਬਿਲਕੁਲ ਤੁਸੀਂ ਸ- ਧੁੰਦ ਦਾ ਟਾਈਮ ਹੈ, ਥੋੜ੍ਹਾ ਜਿਹਾ ਸਲੋ ਸਪੀਡ ਤੇ ਚੱਲੋ, ਡਰਿੰਕ ਨਾ ਕਰੋ, ਆਪਣਾ ਕਾਹਲੀ ਨਾ ਕਰੋ ਇਹਨਾਂ 'ਚ ਧੁੰਦ ਦੇ, ਆਪਦੀ ਸਪੀਡ ਸਾਈਡ ਤੇ ਚੱਲੋ।
ਜਿਹਨਾਂ ਦੀ ਡੈਥ ਹੋਈ ਉਹਨਾਂ ਦੇ ਨਾਂ ਵਗੈਰਾ ਹੈਗੇ ਨੇ ਤੁਹਾਡੇ ਕੋਲੇ?
ਇਹਨਾਂ ਦੇ ਨਾਂ ਹੈਗੇ ਨੇ ਜੀ, ਤੁਹਾਨੂੰ ਦੱਸ ਦਿੰਦੇ ਹਾਂ ਅੱਗੇ ਤਾਂ ਨੋਟ ਕਰੇ।
ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਜਾਖਲ ਤੇ ਮੂਨਕ ਦੇ ਦੱਸੇ ਜਾ ਰਹੇ ਮੁੰਡੇ ਦੋ, ਅਠਾਈ ਤੋਂ ਤੀਹ ਸਾਲ ਦੀ ਉਮਰ ਦੇ, ਕੋਈ ਇੱਕ ਤੇਈ ਸਾਲ ਦਾ ਸੀਗਾ ਵਿੱਚ ਇੱਕ।